ਸਰਕਾਰ ਵੀ ਇਹ ਕਨਸਟੀਟਿਊਸ਼ਨ।
ਦੱਸੋ ਅਸੀਂ ਕੀ ਕਰੀਏ? ਇਹ ਰਾਏ ਨਹੀਂ ਲੈਂਦਾ। ਉੱਥੇ ਕੀ ਰਾਏ ਦਿੰਦੇ ਨੇ? ਉੱਥੇ ਰਾਏ ਇਹ ਆ ਵੀ ਜਦੋਂ ਮੋਦੀ ਵਗ ਗਿਆ, ਉੱਥੋਂ ਦੀ ਸਰਕਾਰ ਇਹ ਗੱਲਾਂ ਤੇ ਉਹ ਲੋਕ ਲੱਗੇ ਹੋਏ ਨੇ। ਸੋ ਭਰਾਵੋ, ਗੱਲਾਂ ਬਹੁਤ ਕਰਨ ਵਾਲੀਆਂ ਨੇ, ਸਮਾਂ ਸੀਮਿਤ ਹੈ। ਮੈਂ ਅਖੀਰ ਦੇ ਵਿੱਚ ਇਸ ਸਰਕਾਰ ਨੂੰ ਸੰਯੁਕਤ ਮੋਰਚੇ ਵੱਲੋਂ ਸੁਨੇਹਾ ਦੇਣਾ ਚਾਹੁੰਦਾ ਕਿ ਪਹਿਲਾਂ ਅਠਾਰਾਂ ਲੱਖ ਲੋਕ, ਤੁਸੀਂ ਇਹ ਨਾ ਸਮਝਿਓ ਕਿ ਸ- ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਥੋੜੇ ਨੇ, ਪਰ ਤੁਸੀਂ ਨੋਟ ਕਰ ਲਿਓ, ਜੇ ਤੁਸੀਂ ਕਿਸਾਨਾਂ ਨਾਲ ਇਸੇ ਤਰ੍ਹਾਂ ਹੀ ਉੱਥੇ ਤਸ਼ੱਦਦ ਕਰਦੇ ਰਹੇ, ਗੋਲੀਆਂ।
ਤੁਸੀਂ ਦੇਖ ਰਹੇ ਹੋ Desh Duniya, ਮੈਂ ਹਰਪਾਲ ਸਿੰਘ ਘਾਬਦਾਂ। ਇਸ ਟਾਈਮ ਸੰਗਰੂਰ ਦੇ ਅਰਵਿੰਦ ਖੰਨਾ ਦੀ ਕੋਠੀ ਦੇ ਬਾਹਰ ਖੜਿਆ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਹਨ। ਕਿਸਾਨਾਂ ਵੱਲੋਂ ਉਹਨਾਂ ਦੀ ਕੋਠੀ ਦਾ ਦੋ ਤਿੰਨ ਦਿਨਾਂ ਤੋਂ ਘਿਰਾਓ ਚੱਲ ਰਿਹਾ, ਕਿਉਂਕਿ ਕਿਸਾਨੀ ਮੋਰਚਾ ਜੋ ਦਿੱਲੀ ਦੀਆਂ ਬਰੂਹਾਂ ਤੇ ਜਾਣ ਲਈ ਉਤਾਹੁ ਹੈ, ਕਿਉਂਕਿ ਹਲੇ ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਤੇ ਖੜਾ ਹੈ। ਉਸੇ ਤਰ੍ਹਾਂ ਹੀ ਜਥੇਬੰਦੀਆਂ ਨੇ ਭਾਰਤੀ ਅ, ਜਨਤਾ ਪਾਰਟੀ ਦੇ ਕਾਫੀ ਆਗੂਆਂ ਦੇ ਘਿਰਾਓ ਕੀਤਾ ਹੋਇਆ। ਉਸੇ ਤਰ੍ਹਾਂ ਅ, ਸੰਗਰੂਰ ਦੇ ਵਿੱਚ ਵੀ ਅਰਵਿੰਦ ਖੰਨਾ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਹਨ, ਉਹਨਾਂ ਦੀ ਕੋਠੀ ਦਾ ਘਿਰਾਓ ਕੀਤਾ ਹੈ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਆਗੂ ਮੌਜੂਦ ਨੇ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ।
ਅ, ਕੀ ਕਹਿਣਾ ਚਾਹੋਗੇ ਜੋ ਤੁਸੀਂ ਜਥੇਬੰਦੀ ਵੱਲੋਂ ਅੱਜ ਇੱਕ ਭਾਜਪਾ ਲੀਡਰ ਦਾ ਘਿਰਾਓ ਕੀਤਾ ਹੋਇਆ ਜੀ?
ਅਸੀਂ ਇਹਨਾਂ ਦਾ ਘਿਰਾਓ ਇਸ ਕਰਕੇ ਕੀਤਾ ਹੈ ਵੀ ਮੋਦੀ ਸਰਕਾਰ ਨੂੰ ਸੁਨੇਹਾ ਪਹੁੰਚਾਉਣ ਇਹ ਵੀ ਆਉਣ ਵਾਲੀਆਂ ਚੋਣਾਂ 'ਚ ਸਾਨੂੰ ਲੋਕਾਂ ਨੇ ਪਿੰਡਾਂ 'ਚ ਨਹੀਂ ਫਿਰ ਵੜਨ ਦੇਣਾ, ਕਿਉਂਕਿ ਇਹਨਾਂ ਨੇ ਹਰਿਆਣਾ ਬਾਰਡਰਾਂ 'ਤੇ ਕੰਧਾਂ ਕੱਢ ਕੇ ਕਿਸਾਨਾਂ ਨੂੰ ਰੋਕ ਲਿਆ, ਜਦ ਕਿ ਸਾਡੀਆਂ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ, ਪਿਛਲੇ ਅੰਦੋਲਨ ਵੇਲੇ ਸਰਕਾਰ ਮੰਨੀ ਹੋਈ ਹੈ, ਉਹ ਲਾਗੂ ਕਰਾਉਣ ਵਾਸਤੇ ਅਸੀਂ ਕਹਿ ਰਹੇ ਹਾਂ। ਕੋਈ ਹੋਰ ਤਾਂ ਇਹਨਾਂ ਤੋਂ ਕੁਛ ਮੰਗਦੇ ਨਹੀਂ, ਅਸੀਂ ਜੋ ਜਾਇਜ਼ ਮੰਗਾਂ ਨੇ ਉਹ ਮੰਗ ਰਹੇ ਹਾਂ। ਇਹਨਾਂ ਨੇ ਕੰਧਾਂ ਕੱਢ ਕੇ ਰੋਕ ਲਿਆ, ਅੱਥਰੂ ਗੈਸ ਛੱਡ ਰਹੇ ਨੇ, ਪੰਜਾਬ ਦੀ ਧਰਤੀ ਤੇ ਬੈਠਿਆਂ ਦੇ ਗੋਲੀਆਂ ਮਾਰੀ ਜਾਂਦੇ ਨੇ।
ਕੱਲ ਜੋ ਕੱਲ ਜੋ ਕੱਲ ਜੋ ਖਨੌਰੀ ਬਾਰਡਰ ਤੇ ਹੋਇਆ, ਪੰਜਾਬ ਦੇ ਅੰਦਰ ਆ ਕੇ ਗੋਲੀਆਂ ਮਾਰੀਆਂ ਗਈਆਂ ਨੇ।
ਸਰਕਾਰਾਂ ਕਿੱਧਰ ਨੂੰ ਜਾ ਰਹੀਆਂ ਨੇ? ਬਹੁਤ ਮੰਦਭਾਗੀ ਹੈ। ਪੰਜਾਬ ਸਰਕਾਰ ਵੀ ਸੁੱਤੀ ਪਈ ਹੈ ਜੀ। ਪੰਜਾਬ ਸਰਕਾਰ ਦੀ ਡਿਊਟੀ ਨਹੀਂ ਵੀ ਸਾਡੇ ਪੰਜਾਬ 'ਚ ਪੰਜਾਬ ਦੀ ਪੁਲਿਸ ਕੀ ਕਰਦੀ ਹੈ? ਇਹਨਾਂ ਦੀ ਜ਼ਿੰਮੇਵਾਰੀ ਵੀ ਸਾਡੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਨੇ, ਪੰਜਾਬ ਦੀ ਧਰਤੀ ਤੇ ਬੈਠੇ ਨੇ। ਜਿਹੜੇ ਬੈਰੀਕੇਡ ਲਾਏ ਨੇ ਉਹ ਵੀ ਇਹਨਾਂ ਨੇ ਸਮਝੋ ਤੇ ਪੰਜਾਬ ਦੀ ਧਰਤੀ ਤੇ ਲਾਏ ਹੋਏ ਨੇ।
ਕੱਲ੍ਹ ਗੋਲੀਬਾਰੀ ਹੋਈ ਆ, ਉਸ ਤੋਂ ਬਾਅਦ ਇੱਕ ਕਿਸਾਨ, ਨੌਜਵਾਨ ਕਿਸਾਨ ਦੀ ਸ਼ਹੀਦੀ ਹੋਈ ਹੈ ਜੀ।
ਬਹੁਤ ਮੰਦਭਾਗਾ ਹੋਇਆ ਜੋ ਕੱਲ੍ਹ ਨੌਜਵਾਨ ਕਿਸਾਨ ਨੂੰ ਸ਼ਹੀਦ ਕੀਤਾ ਗਿਆ। ਇੱਕੀ ਸਾਲ ਦਾ ਮੁੰਡਾ ਸੀ, ਕੱਲਾ ਕੱਲਾ ਸੀ ਪਰਿਵਾਰ 'ਚ ਦੋ ਭੈਣਾਂ ਦਾ ਭਰਾ ਸੀ। ਬਹੁਤ ਮਾੜੀ ਘਟਨਾ ਵਾਪਰੀ ਆ ਜੋ ਮੋਦੀ ਸਰਕਾਰ ਨੇ ਕਰਿਆ, ਇਹ ਬਹੁਤ ਮਾੜਾ ਕੰਮ ਹੈ। ਅੱਜ ਇਹ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਨੇ ਸੰਯੁਕਤ ਮੋਰਚੇ ਵੱਲੋਂ ਚੰਡੀਗੜ੍ਹ 'ਚ ਮੀਟਿੰਗ ਸੱਦੀ ਹੈ। ਕੋਈ ਵੱਡਾ ਫੈਸਲਾ ਆਉਣ ਵਾਲਾ ਸੰਘਰਸ਼ ਵਾਸਤੇ, ਕਿਉਂਕਿ ਕਿਸਾਨ ਚੁੱਪ ਕਰਕੇ ਨਹੀਂ ਬੈਠਣਗੇ। ਜੋ ਕਿਸਾਨਾਂ ਨੂੰ ਸ਼ਹੀਦ ਕੀਤਾ ਉਹਨਾਂ ਦਾ ਇਹਨਾਂ ਦਾ ਬਦਲਾ ਲੈਣਾ ਪਊ ਕਿਸਾਨਾਂ ਨੂੰ।
ਕੀ ਲੱਗਦਾ ਅੱਜ ਜੋ ਮੀਟਿੰਗ ਹੋਊਗੀ ਉਸ ਵਿੱਚ ਕੀ ਲੱਗਦਾ ਵੀ ਅ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਤੁਹਾਡੇ ਹੱਕ 'ਚ ਫੈਸਲਾ ਦੇਵੇਗੀ?
ਸਾਨੂੰ ਇਹਨਾਂ ਨੂੰ ਪਹਿਲਾਂ ਡੇਢ ਸਾਲ ਤੋਂ ਲੜਨ ਲੜਿਆ ਕਿਸ- ਸਰਕਾਰ ਨਾਲ, ਉਦੋਂ ਵੀ ਇਹਨੇ ਫਸਿਆ ਹੋਏ ਨੇ। ਜਦ ਸਾਡੇ ਕਾਲੇ ਕਾਨੂੰਨ ਜਿਹੜੇ ਤਿੰਨ ਤੇ ਉਹ ਵਾਪਸ ਲੈ ਲਏ ਆ, ਬਾਕੀ ਮੰਗਾਂ ਦੀ ਗਾਰੰਟੀ ਦਿੱਤੀ ਸੀ, ਇਹ ਤੋਂ ਮੁੱਕਰੇ ਗਏ। ਸਾਨੂੰ ਇਹਨਾਂ ਤੇ ਇਤਬਾਰ ਤਾਂ ਹੈ ਨਹੀਂ। ਇਹ ਸਰਕਾਰਾਂ ਨੇ ਜਿਹੜੀਆਂ ਕਾਰਪੋਰੇਟ ਦੀਆਂ ਹਮਾਇਤੀ ਨੇ, ਕਿਸਾਨ ਮਜ਼ਦੂਰ ਦੀ ਜਾਂ ਛੋਟੇ ਦੁਕਾਨਦਾਰ ਦੀ ਕਿਸੇ ਦੀ ਸੁਣਨ ਨੂੰ ਤਿਆਰ ਨਹੀਂ ਹੈਗੀਆਂ ਸਰਕਾਰਾਂ। ਇਹਨਾਂ ਤੇ ਕੋਈ ਭਰੋਸਾ ਜਿਹਾ ਨਹੀਂ ਹੈਗਾ ਸਾਨੂੰ। ਲੜਾਈ ਵੱਡਾ ਯੁੱਧ ਛਿੜੂ ਇੱਥੇ ਭਾਰਤ ਦੇ ਵਿੱਚ।
ਕੀ ਲੱਗਦਾ ਪਾਰਟੀ ਜੋ ਅ, ਅ, ਭਾ- ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਨਾਲ ਤੁਸੀਂ ਅ, ਮੁਖੀ ਦੇ ਤੌਰ ਤੇ ਕੰਮ ਕਰ ਰਹੇ ਹੋ ਪਿੰਡਾਂ ਦੇ ਵਿੱਚੋਂ, ਇਹ ਅੱਗੇ ਜਾਵੇਗੀ?
ਇਹ ਅੱਗੇ ਜਾਣਗੇ ਜੀ, ਜੋ ਚੰਗਾ ਕੰਮ ਕਰੂਗਾ ਕੋਈ ਵੀ ਜਥੇਬੰਦੀ ਆ, ਚੰਗਾ ਕੰਮ ਕਰੂ। ਕਿਸਾਨ ਮੋਰਚੇ ਦੀ ਅੰਗ ਆ, ਅਸੀਂ ਹਿੱਸਾ ਕਿਸਾਨ ਮੋਰਚੇ ਦਾ, ਸੰਯੁਕਤ ਕਿਸਾਨ ਮੋਰਚੇ ਦਾ। ਇਹ ਬਹੁਤ ਵਧੀਆ ਤਰੀਕੇ ਦੇ ਨਾਲ ਸਾਰੇ ਮੋਰਚੇ ਦੇ ਵਿੱਚ ਏਕਤਾ ਦੇ ਨਾਲ ਸਾਰੀਆਂ ਜਥੇਬੰਦੀਆਂ ਲੜ ਰਹੀਆਂ ਨੇ। ਕੋਈ ਇਕੱਲਾ ਨਹੀਂ ਲੜ ਸਕਦਾ। ਜੇ ਅਸੀਂ ਇਕੱਲੇ ਇਕੱਲੇ ਲੜੀਏ, ਇਕੱਲੇ ਇਕੱਲੇ ਦਾ ਫਿਰ ਤੁਹਾਨੂੰ ਪਤਾ ਵੀ ਕੱਲ੍ਹ ਕੀ ਹੋਇਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਲੜਨਾ ਪਊਗਾ।
ਹਾਂਜੀ, ਜਥੇਬੰਦੀਆਂ ਦਾ ਕਹਿਣਾ ਹੈ ਕਿ ਕੱਲਾ ਕੱਲਾ ਕੋਈ ਵੀ ਮੋਰਚਾ ਨਹੀਂ ਜਿੱਤ ਸਕਦਾ, ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਜਾਣਗੀਆਂ ਤਾਂ ਇਹ ਮੋਰਚਾ ਜ਼ਰੂਰ ਫਤਿਹ ਕਰਨਗੇ। ਜਿਸ ਤਰ੍ਹਾਂ ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋ ਰਹੀ ਆ ਕਿਸਾਨ ਜਥੇਬੰਦੀਆਂ ਦੀ ਕਿ ਅ, ਦਿੱਲੀ ਦੀ ਰਣਨੀਤੀ ਕਿਸ ਤਰ੍ਹਾਂ ਤੈਅ ਕੀਤੀ ਜਾਣੀ ਆ, ਖਨੌਰੀ ਬਾਰਡਰ ਤੇ ਸਿੰਘੂ ਬਾਰਡਰ ਨੂੰ ਕਿਵੇਂ ਪਾਰ ਕਰਕੇ ਦਿੱਲੀ ਪਹੁੰਚਿਆ ਜਾਣਾ। ਤੁਸੀਂ ਦੇਖਦੇ ਰਹੋ Desh Duniya, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।